ਦੇਖੋ, ਅ, ਪੰਜਾਬ ਸਰਕਾਰ, ਖਾਸ ਕਰਕੇ ਸ਼੍ਰੀਮਾਨ ਅਰਵਿੰਦ ਕੇਜਰੀਵਾਲ ਹੋਰਾਂ ਦੀ ਜਿਹੜੀ ਤਵੱਜੋ ਹੈ ਔਰ ਸਾਡੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਰਾਂ ਦੀ ਜਿਹੜੀ ਤਵੱਜੋ ਹੈ, ਉਹ ਆਮ ਲੋਕਾਂ ਤੇ, ਆਮ ਘਰਾਂ ਤੇ, ਉਹਨਾਂ ਦੇ ਬੱਚਿਆਂ ਲਈ ਬਹੁਤ ਜ਼ਿਆਦਾ ਸੰਵੇਦਨਸ਼ੀਲ ਨੇ, ਇੰਨੀ ਜ਼ਿਆਦਾ ਤਵੱਜੋ ਦੇ ਰਹੇ ਨੇ। ਔਰ ਪਿਛਲੇ ਸਮੇਂ 'ਚ ਵਿਧਾਨ ਸਭਾ ਦੇ ਵਿੱਚ ਵੀ ਗੱਲ ਹੋਈ ਸੀ ਔਰ ਹੋਰ ਵੀ ਅ, ਪਾਰਲੀਮੈਂਟ ਦੇ ਵਿੱਚ ਵੀ ਇਹ ਗੱਲ ਹੋਈ ਕਿ ਜਿਹੜਾ ਦੁੱਧ ਔਰ ਦੁੱਧ ਤੋਂ ਬਣੀਆਂ ਹੋਈਆਂ ਖਾਣ ਦੀਆਂ ਚੀਜ਼ਾਂ ਜਿਹੜੀਆਂ, ਉਹਨਾਂ ਦੀ ਭਰੋਸੇਯੋਗਤਾ ਦੇ ਵਿੱਚ ਸ਼ੱਕ ਹੈ। ਉਸ ਅ, ਮਨਸ਼ੇ ਨੂੰ ਅੱਗੇ ਲੈ ਕੇ, ਉਸ ਸੋਚ ਨੂੰ ਅੱਗੇ ਲੈ ਕੇ ਸਾਡੇ ਅ, ਜ਼ਿਲ੍ਹਾ ਪ੍ਰਸ਼ਾਸਨ ਫਰੀਦਕੋਟ ਵੱਲੋਂ ਪਿਛਲੇ ਦੋ ਮਹੀਨਿਆਂ ਤੋਂ ਇੱਕ ਕੈਂਪੇਨ ਚਲਾਈ ਗਈ ਸੀ, ਜਿਹਦੇ ਤਹਿਤ ਸਾਡੇ ਦੁੱਧ ਦਾ ਕੰਮ ਕਰਨ ਵਾਲੇ, ਦੁੱਧ ਤੋਂ ਬਣੀਆਂ ਚੀਜ਼ਾਂ ਬਣਾਉਣ ਵਾਲੇ ਡੇਅਰੀ ਮਾਲਕ, ਦੁੱਧ ਦੀ ਸਪਲਾਈ ਕਰਨ ਵਾਲੇ, ਦੁੱਧ ਦੀ ਪੈਦਾਵਾਰ ਕਰਨ ਵਾਲੇ ਲੋਕ ਵੀ ਬੜੇ ਉਤਸ਼ਾਹਿਤ ਹੋਏ ਸੀ। ਉਹਨਾਂ ਨੂੰ ਇਹ ਲੱਗਦਾ ਸੀ ਕਿ ਅ, ਦੋ ਨੰਬਰ ਦਾ ਜਿਹੜਾ ਜਾਂ ਸਪੂਰੀਅਸ ਜਿਹੜੇ ਮਿਲਕ ਪ੍ਰੋਡਕਟਸ ਹੈ ਜਾਂ ਅਡਲਟਰੇਟਡ ਮਿਲਕ ਪ੍ਰੋਡਕਟਸ ਹੈ, ਉਹ ਸਾਡੇ ਬੱਚਿਆਂ ਦੀ, ਸਾਡੇ ਲੋਕਾਂ ਦੀ, ਬਜ਼ੁਰਗਾਂ ਦੀ ਸਿਹਤ ਨਾਲ ਤਾਂ ਖਿਲਵਾੜ ਕਰਦੇ ਹੀ ਕਰਦੇ ਆ, ਜਿਹੜਾ ਉਹਨਾਂ ਦੇ ਬਿਜ਼ਨਸ ਨੂੰ ਵੀ ਬੜਾ ਅ, ਮੁ- ਮੁਤਾਸਰ ਕਰਦੇ ਆ, ਉਹਦੇ ਤੇ ਨੈਗੇਟਿਵ ਇੰਪੈਕਟ ਹੁੰਦਾ। ਜਿਹੜਾ ਬੰਦਾ ਇਮਾਨਦਾਰੀ ਨਾਲ ਕੰਮ ਕਰਦਾ, ਬਿਜ਼ਨਸ ਕਰਨਾ ਚਾਹੁੰਦਾ, ਉਹ ਘਾਟੇ ਵੱਲ ਜਾਂਦਾ। ਜਿਹੜਾ ਕੋਈ ਪਸ਼ੂ ਪਾਲਦਾ, ਇਮਾਨਦਾਰੀ ਨਾਲ ਦੁੱਧ ਵੇਚਣਾ ਚਾਹੁੰਦਾ, ਉਹਨੂੰ ਸਹੀ ਮੁੱਲ ਨਹੀਂ ਮਿਲਦਾ। ਸੋ ਲੋਕ ਵੀ ਬੜੇ ਉਤਸ਼ਾਹਿਤ ਹੋਏ। ਸੋ ਅਸੀਂ ਇੱਕ ਅ, ਜਿਹੜੀ ਪਬਲਿਸਿਟੀ ਕੈਂਪੇਨ ਵੀ ਚਲਾਈ ਇੱਥੇ ਪਿਛਲੇ ਦੋ ਮਹੀਨਿਆਂ 'ਚ, ਤਾਂ ਕਿ ਅ, ਜਿਹੜੇ ਮਾੜੇ ਅਨਸਰਾਂ ਨੂੰ ਕੰਨ ਹੋ ਜੇ ਔਰ ਆਮ ਜਿਹੜੇ ਸ਼ਹਿਰੀ ਨੇ, ਸਾਡੇ ਪਿੰਡਾਂ 'ਚ ਵਸਦੇ ਲੋਕ ਨੇ, ਉਹਨਾਂ ਨੂੰ ਇਹ ਅ, ਲੱਗਣ ਲੱਗੇ ਵੀ ਅਸੀਂ ਸ਼ੁੱਧ ਚੀਜ਼ਾਂ ਲੈਣੀਆਂ, ਉਹਨਾਂ ਨੂੰ ਵਿਸ਼ਵਾਸ ਆਵੇ ਸਰਕਾਰ ਦੀ ਕਾਰਗੁਜ਼ਾਰੀ ਦੇ ਵਿੱਚ। ਅਤੇ ਇਸੇ ਲੜੀ ਦੇ ਤਹਿਤ ਇੱਕ ਪਹਿਲੇ ਪੜਾਅ 'ਚ ਕਾਰੋਬਾਰ ਛੱਡਣ ਲਈ, ਜਿਹੜਾ ਮਾੜੋ ਮਾੜੇ ਬੰਦੇ ਕਾਰੋਬਾਰ ਅ, ਕਰਦੇ ਆ, ਉਹਨੂੰ ਛੱਡਣ ਲਈ ਬੇਨਤੀ ਕੀਤੀ ਗਈ। ਦੂਜੇ ਪੜਾਅ 'ਚ ਐਕਸ਼ਨ ਦੀ ਸ਼ੁਰੂਆਤ ਕੀਤੀ ਗਈ ਹੈ। ਅੱਜ ਇਹ ਦੂਜੇ ਪੜਾਅ ਪੜਾਅ ਦੀ ਸ਼ੁਰੂਆਤ ਹੈ, ਜਿਸ ਤਹਿਤ ਮਾੜੇ ਅਨਸਰਾਂ 'ਤੇ ਸਖਤ ਨਜ਼ਰ ਰੱਖੀ ਜਾ ਰਹੀ ਹੈ। ਔਰ ਮੈਂ ਵਧਾਈ ਦਿੰਦਾ ਸਾਡੇ ਐਸ ਐਸ ਪੀ ਸਾਹਿਬ ਨੂੰ ਔਰ ਜਿਹੜਾ ਇੱਥੋਂ ਸਾਡੀ ਐਡਮਿਨਿਸਟ੍ਰੇਸ਼ਨ ਨੂੰ, ਡੀ ਸੀ ਸਾਹਿਬ ਨੂੰ, ਕਿ ਅ, ਅੱਜ ਇੱਕ ਸ਼ੱਕੀ ਜਿਹੜਾ ਅ, ਜਿਹੜਾ ਸਪਲਾਇਰ ਹੈ, ਉਹਦਾ ਅ, ਮਾਲ ਕੁਛ ਕਨਫਿਸਕੇਟ ਕੀਤਾ ਗਿਆ ਹੈ, ਜਿਹੜਾ ਦੁੱਧ ਔਰ ਅ, ਦੁੱਧ ਤੋਂ ਬਣੀਆਂ ਹੋਈਆਂ ਚੀਜ਼ਾਂ ਜਿਹਦੇ ਵਿੱਚ ਸ਼ਾਮਲ ਨੇ, ਉਹਨਾਂ ਦੀ ਸੈਂਪਲਿੰਗ ਕਰਾਈ ਜਾ ਰਹੀ ਹੈ। ਔਰ ਅਗਰ ਇਹਦੇ ਚੋਂ ਕੁਛ ਤਸੱਲੀ ਬਖਸ਼ ਦੇ ਰਿਜ਼ਲਟ ਨਾ ਆਏ ਤਾਂ ਫਿਰ ਕਾਨੂੰਨੀ ਕਾਰਵਾਈ ਵੀ ਕੀਤੀ ਜਾਏਗੀ। ਔਰ ਬਾਕੀ ਇਹਦੀ ਹੁਣ ਜਿਹੜੀ ਸੈਂਪਲਿੰਗ ਉਹ ਬੜੀ ਵਧੀਆ ਤਰੀਕੇ ਨਾਲ ਕੀਤੀ ਕਿ ਉਹਦੇ ਡਬਲ ਡਬਲ ਸੈਂਪਲ ਲਏ ਗਏ। ਇੱਕ ਤਾਂ ਮਹਿਕਮਾ ਲੈ ਕੇ ਜਾਏਗਾ, ਇੱਕ ਸੈਂਪਲ ਅਸੀਂ ਵੀ ਰੱਖਾਂਗੇ, ਅਸੀਂ ਆਪਦੀ ਪ੍ਰਾਈਵੇਟ ਲੈਬਸ ਤੋਂ ਵੀ ਕਰਾਵਾਂਗੇ ਤਾਂ ਕਿ ਇੱਕ ਵਿਸ਼ਵਾਸ, ਭਰੋਸੇਯੋਗਤਾ ਬਣੀ ਰਹੇ। ਔਰ ਇਹ ਐਕਸ਼ਨ ਭਵਿੱਖ ਵਿੱਚ ਵੀ ਜਾਰੀ ਰਹਿਣਗੇ। ਲੇਕਿਨ ਇਹਨਾਂ ਦੇ ਨਾਲ ਸਾਡੇ ਬੱਚਿਆਂ ਦਾ ਜਿਹੜਾ ਸਿਹਤ ਹੈ, ਅਸੀਂ ਉਹਨੂੰ ਸੁਧਾਰਨ ਦੇ ਵਿੱਚ ਆਪਦਾ ਯੋਗਦਾਨ ਪਾਵਾਂਗੇ, ਬਜ਼ੁਰਗਾਂ ਦੀ ਸਿਹਤ ਦਾ ਖਿਆਲ ਰੱਖਾਂਗੇ। ਸੋ ਸਮਾਜ ਦੇ ਵਿੱਚ ਪੋਜ਼ੀਟਿਵਿਟੀ ਵੀ ਆਏਗੀ। ਸਾਡੇ ਜਿਹੜੇ ਸਹੀ ਕੰਮ ਕਰਦੇ ਸਾਡੇ ਕਾਰੋਬਾਰੀ, ਡੇਅਰੀ ਮਾਲਕ, ਸਾਡੇ ਦੁੱਧ ਦਾ ਕੰਮ ਕਰਨ ਵਾਲੇ ਲੋਕ, ਸਾਡੇ ਦੁੱਧ ਉਤਪਾਦਕ, ਉਹਨਾਂ ਦੀ ਆਮਦਨ ਵੀ ਵਧੇਗੀ। ਜਿੱਥੇ ਸਾਡੀ ਸਿਹਤ ਠੀਕ ਹੋਏਗੀ, ਉੱਥੇ ਆਮਦਨ ਵੀ ਵਧੇਗੀ। ਸੋ ਇਹਦੇ ਵਿੱਚ ਮੈਂ ਤੁਹਾਡਾ ਸਾਰਿਆਂ ਦਾ ਵੀ, ਖਾਸ ਕਰਕੇ ਮੀਡੀਆ ਵਾਲਿਆਂ ਦਾ ਵੀ ਸਾਥ ਚਾਹੁੰਦਾ। ਵੈਸੇ ਤਾਂ ਆਮ ਲੋਕ ਵੀ ਇਨਫੋਰਮੇਸ਼ਨ ਦੇਣ ਲੱਗ ਪਏ ਆ ਕਾਫੀ, ਅਤੇ ਮੈਂ ਮੀਡੀਆ ਵਾਲਿਆਂ ਦਾ ਸਾਥ ਚਾਹੁੰਦਾ, ਸਾਡੇ ਜਿਹੜੇ ਡੇਅਰੀ ਮਾਲਕ ਹੈ ਉਹਨਾਂ ਦਾ ਵੀ ਸਾਥ ਚਾਹੁੰਦਾ ਕਿ ਕਿਰਪਾ ਕਰਕੇ ਇਸ ਮੁਹਿੰਮ ਨੂੰ ਆਪਾਂ ਕਾਮਯਾਬ ਕਰੀਏ ਅਤੇ ਅਗਲੇ ਤੀਜੇ ਪੜਾਅ ਦੇ ਵਿੱਚ ਆਪਾਂ ਬਿਲਕੁਲ ਮਤਲਬ ਸ਼ੁੱਧ ਜਿਹੜੀਆਂ ਦੁੱਧ ਦੀਆਂ ਚੀਜ਼ਾਂ, ਮਠਿਆਈਆਂ ਵਗੈਰਾ ਸਾਰੀਆਂ ਇਹ ਸਾਡੇ ਲੋਕਾਂ ਨੂੰ ਖਵਾਉਣੀਆਂ। ਸੋ ਬਹੁਤ ਬਹੁਤ ਧੰਨਵਾਦ ਤੁਹਾਡਾ। ਅੱਜ ਇਹਦੀ ਸਾਰੀ ਡਿਟੇਲ ਆ ਜਾਏਗੀ ਹਾਲੇ, ਲੇਕਿਨ ਇਹ ਇਹਨਾਂ ਨੇ ਸ਼ੱਕੀ ਜਿਹੜਾ ਹੈ ਉਹ ਕਨਫਿਸਕੇਟ ਕੀਤਾ ਬੰਦਾ, ਉਹਦੀ ਸੈਂਪਲਿੰਗ ਵਗੈਰਾ ਕਰ
ਸਰ, ਕਿੰਨਾ ਬਰਾਮਦ ਕੀਤਾ ਗਿਆ ਜੀ?
ਸਰ, ਇਹ ਪਤਾ ਲੱਗਿਆ ਵੀ ਇਹ ਬੰਦਾ ਪਿਛਲੇ ਲੰਮੇ ਸਮੇਂ ਤੋਂ ਹੀ ਇਹ ਕੰਮ ਜਿਹੜਾ ਕਰ
ਜਿਹੜੇ ਮਿਲਾਵਟ
ਕਰ ਲਿਆ ਸਰ।
ਰਿਹਾ ਹੈਗਾ। ਪਹਿਲਾਂ ਨਹੀਂ ਕਦੇ ਹੈਲਥ ਡਿਪਾਰਟਮੈਂਟ ਨੇ ਇਸ ਵੱਲ ਕੋਈ ਕਾਰਵਾਈ ਨਹੀਂ ਕੀਤੀ।
ਦੇਖੋ ਹੁਣ ਮੁਹਿੰਮ ਚੱਲੀ ਹੈ ਅਤੇ ਇਹਦੇ 'ਚ ਹੈਲਥ ਡਿਪਾਰਟਮੈਂਟ ਦੀ ਸ਼ਾਬਾਸ਼ ਹੈ ਵੀ ਅੱਜ ਸੈਂਪਲਿੰਗ
ਮਿਲਾਵਟਖੋਰ
ਸਰ ਕੀ ਸਰ
ਕਰ ਰਹੇ ਅੱਜ।
ਮਿਲਾਵਟਖੋਰ ਵਾਲੇ ਦੇ ਰੇਟ ਇੰਨੇ ਘੱਟ ਹੈ ਕਿ ਜਿਹੜੇ ਜੈਨੂਇਨ ਕੰਮ ਕਰਦੇ ਸੀ, ਉਹ ਉਹ ਜਿਹੜੇ ਜ਼ਿਮੀਂਦਾਰ ਹੈਗੇ, ਉਹ ਕੰਮ ਹੀ ਛੱਡ ਗਏ ਜੀ ਇਸ ਨੂੰ ਲੈ ਕੇ।
ਮੈਂ ਇਹੀ ਬੇਨਤੀ ਕੀਤੀ ਪਹਿਲਾਂ ਕਿ ਜਿਹੜੀ ਮਿਲਾਵਟਖੋਰ ਸਾਡੀ ਸਿਹਤ ਦਾ ਤਾਂ ਨੁਕਸਾਨ ਕਰਦੇ ਕਰਦੇ ਆ, ਇਹ ਕਾਰੋਬਾਰ ਦਾ ਵੀ ਨੁਕਸਾਨ ਕਰਦੇ ਆ, ਇਹ ਸਾਡੇ ਬਿਜ਼ਨਸ ਦਾ ਵੀ ਨੁਕਸਾਨ ਕਰਦੇ, ਸਾਡੀ ਜਿਹੜੇ ਖੇਤੀਬਾੜੀ ਦਾ ਵੀ ਨੁਕਸਾਨ ਕਰਦੇ ਆ, ਇਹ ਸਾਡਾ ਓਵਰਆਲ ਇਕਨੋਮਿਕ ਐਕਟੀਵਿਟੀ ਨੂੰ ਵੀ ਪ੍ਰਭਾਵਿਤ ਕਰਦੇ ਆ। ਸੋ ਇਸ ਕਰਕੇ ਆਪਾਂ ਸਖਤੀ ਨਾਲ ਇਹਦੇ ਖਿਲਾਫ ਜਿਹੜੀਆਂ ਕਾਰਵਾਈ ਕਰਾਂਗੇ।
ਸਰ ਕੀ ਇਹ ਚੈੱਕ ਕੀਤਾ ਜਾਵੇ ਕਿੱਥੇ ਕਿੱਥੇ ਸਪਲਾਈ ਹੋ ਰਿਹਾ ਇਹ?
ਸ਼ਹਿਰ ਵਾਸੀਆਂ ਦੇ ਵਿੱਚ ਇਹ ਚਰਚਾ ਹੈ ਵੀ ਜਿਹੜੇ ਜਿਹੜੇ ਹੈਲਥ ਡਿਪਾਰਟਮੈਂਟ ਵਾਲੇ ਆ, ਉਹਨਾਂ ਤੇ ਥੋੜਾ ਜਿਹਾ ਤਾੜਨਾ ਕਰਨ ਦੀ ਜ਼ਰੂਰਤ ਹੈ। ਹੈਲਥ ਡਿਪਾਰਟਮੈਂਟ ਜਿਹੜਾ ਹੈਗਾ, ਬਹੁਤ ਘੱਟ ਗੌਰ ਕਰਦਾ ਹੈ।
ਦੇਖੋ ਡੀਸੀ ਸਾਹਿਬ ਵੀ ਇੱਥੇ ਬੈਠੇ, ਐਸਐਸਪੀ ਸਾਹਿਬ ਵੀ ਬੈਠੇ ਆ, ਜਿਹੜੇ ਤਾਂ ਚੰਗਾ ਕੰਮ ਕਰਨਗੇ ਉਹਨਾਂ ਨੂੰ ਸ਼ਾਬਾਸ਼ੀ ਦੇਵਾਂਗੇ ਅਤੇ ਜਿਹੜੇ ਕੁਤਾਹੀ ਕਰਨਗੇ ਉਹ ਫਿਰ ਟੰਗੇ ਵੀ ਜਾਣਗੇ।
ਸਰ ਜੋ
ਇਹ ਹੋਰ ਕਿਹੜੇ ਕਿਹੜੇ ਇਲਾਕਿਆਂ ਦੇ ਵਿੱਚ ਇਹ ਸਪਲਾਈ ਦੇ ਰਿਹਾ?
ਇਹ ਇਨਵੈਸਟੀਗੇਸ਼ਨ ਵਿੱਚ ਦੱਸਣਗੇ ਐਸਐਸਪੀ ਸਾਹਿਬ, ਜਦੋਂ ਇਨਵੈਸਟੀਗੇਸ਼ਨ ਕੰਪਲੀਟ ਹੋ ਜਾਏਗੀ ਫਿਰ ਤੁਹਾਨੂੰ ਦੱਸਣਗੇ
ਜਿਹੜੇ ਸ਼ੱਕ ਦੇ ਆਧਾਰ ਤੇ।
ਸਰ ਜਿਨ੍ਹਾਂ ਦੇ ਸਰ ਜਿਨ੍ਹਾਂ ਦੇ ਸਪਲਾਈ ਦੇ ਰਹੇ ਹੈ, ਇਹ ਦੇ ਰਹੇ ਆ ਕਿ ਉਹਨਾਂ ਡੇਅਰੀ ਮਾਲਕਾਂ ਦੇ ਉੱਪਰ ਕੋਈ ਕਾਰਵਾਈ ਕੀਤੀ ਜਾਊਗੀ?
ਜੀ। ਦੇਖੋ ਜੋ ਜੋ ਫੜਿਆ ਜਾਏਗਾ ਉਹਦੇ ਤੇ ਕਾਰਵਾਈ ਹੋਏਗੀ ਔਰ ਤੁਸੀਂ ਦੱਸਣਾ ਕਿੱਥੇ ਕਿੱਥੇ ਗਲਤ ਹੈ ਅਤੇ ਪੁੱਛਗਿੱਛ ਵੀ ਆ ਆ ਜਾਏਗਾ।
ਉਹ ਤੇ ਇਹਦੀ ਪੁੱਛਗਿੱਛ ਚ ਵੀ ਆ ਜੂਗਾ।
ਬਾਕੀ ਆਮ ਸਿਟੀਜ਼ਨ ਨੂੰ ਵੀ ਬੇਨਤੀ ਕਰਦਾ ਮੈਂ, ਸਾਰੇ ਜਿਹੜੇ ਕਾਰੋਬਾਰੀ ਆ ਜਿਹੜੇ ਇਸ ਟ੍ਰੇਡ ਨਾਲ ਸੰਬੰਧਿਤ, ਉਹਨਾਂ ਨੂੰ ਜ਼ਿਆਦਾ ਪਤਾ ਹੁੰਦਾ ਵੀ ਕਿੱਥੇ ਮਾੜਾ ਆ ਰਿਹਾ, ਕਿੱਥੇ ਸਸਤਾ ਆ ਰਿਹਾ, ਉਹ ਵੀ ਦੱਸਣਗੇ ਅਤੇ ਆਪਾਂ ਇਹਨੂੰ ਇਹਨੂੰ ਨਕੇਲ ਕੱਸਣੀ। ਇੱਕ ਤਰ੍ਹਾਂ ਦਾ ਇਹ ਕੰਪਰੀਹੈਂਸਿਵ ਜਿਹੜਾ ਇਹ ਹੋਊਗਾ ਸਾਰੇ ਪਾਸਿਆਂ ਦੀ, ਇਕੱਲਾ ਮੇਰੀ ਇਹ ਜਿਹੜੀ ਐਕਸਰਸਾਈਜ਼ ਨਹੀਂ ਹੈ, ਇਕੱਲੀ ਪੁਲਿਸ ਦੀ ਐਕਸਰਸਾਈਜ਼ ਨਹੀਂ ਹੈ, ਸਿਵਲ ਪ੍ਰਸ਼ਾਸਨ ਦੀ ਐਕਸਰਸਾਈਜ਼ ਨਹੀਂ ਹੈ, ਤੁਹਾਡੀ ਵੀ ਸਾਰਿਆਂ ਦੀ, ਸਾਰੇ ਸਿਟੀਜ਼ਨ
ਸਰ ਸਰ ਸ਼ਹਿਰ
ਸਰ, ਸ਼ੱਕ ਦੇ ਦਾਇਰੇ 'ਚ।
ਸਿਟੀਜ਼ਨ ਦੀ ਐਕਸਰਸਾਈਜ਼।
ਦੇ ਵਿੱਚ ਹੋਰ ਬਹੁਤ ਮਿਲਾਵਟਖੋਰ ਜਿਹੜੇ ਬੈਠੇ ਨੇ, ਪੈਸਾ ਕਮਾਉਂਦੇ, ਲੋਕਾਂ ਦੀਆਂ ਜਿਹੜੇ ਜਾਨਾਂ ਲੈ ਰਹੇ ਨੇ, ਉਹਨਾਂ ਬਾਰੇ ਕੀ ਕਹੋਗੇ ਸਰ?
ਬਿਲਕੁਲ, ਤੁਸੀਂ ਬਸ ਧਿਆਨ 'ਚ ਲਿਆਉਂਦੇ ਰਹੋ। ਸਾਡੀ ਜਿਹੜੀ ਆ ਪੁਲਿਸ ਡਿਪਾਰਟਮੈਂਟ ਵੀ ਇਹ 'ਚ ਲੱਗਿਆ, ਹੈਲਥ ਡਿਪਾਰਟਮੈਂਟ।
ਮੈਂ ਹਰਵਿੰਦਰ ਸਿੰਘ, ਫੂਡ ਸੇਫਟੀ ਅਫਸਰ, ਫਰੀਦਕੋਟ ਤੋਂ। ਅੱਜ ਸਾਨੂੰ ਕੋਟਕਪੂਰੇ ਦੇ ਅ, ਪੁਲਿਸ ਵਿਭਾਗ ਦੇ ਅ, ਕੋਈ ਗੱਡੀ ਰੋਕ ਕੇ ਆਪਾਂ ਚੈਕਿੰਗ ਕਰ ਰਹੇ ਸੀਗੇ। ਉਹਦੇ ਵਿੱਚ ਗੱਡੀ 'ਚ ਪਨੀਰ ਤੇ ਆਪਣੇ ਕੁਝ ਫੂਡ ਪ੍ਰੋਡਕਟ ਪਾਏ ਗਏ, ਦਹੀਂ ਦਹੀਂ ਹੋ ਗਿਆ, ਪਨੀਰ ਹੋ ਗਿਆ, ਜਿਹਦਾ ਅਸੀਂ ਸੈਂਪਲ ਲੈ ਰਹੇ ਹਾਂ। ਲਗਭਗ ਸੱਤਰ ਕਿਲੋ ਦੇ ਆਸ-ਪਾਸ ਪਨੀਰ ਸੀਗਾ ਤੇ ਤੀਹ ਕਿਲੋ ਦੇ ਆਸ-ਪਾਸ ਅ, ਦਹੀਂ ਉਹਦੇ ਵਿੱਚ, ਜਿਹਦਾ ਸੈਂਪਲ ਲੈ ਕੇ ਆਪਣੇ ਟੈਸਟਿੰਗ ਲਈ ਫੂਡ ਸੇਫਟੀ ਲੈਬ ਖਰੜ ਲਈ ਭੇਜ ਦਿੱਤਾ ਜਾਏਗਾ। ਜੋ ਉਹਦੇ ਤੇ ਰਿਪੋਰਟ ਆਊਗੀ, ਉਸ ਤੇ ਬਣਦੀ ਕਾਰਵਾਈ ਫੂਡ ਸੇਫਟੀ ਐਕਟ ਦੋ ਹਜ਼ਾਰ ਛੇ ਦੇ ਤਹਿਤ ਕਰ ਦਿੱਤੀ ਜਾਊਗੀ।
ਤੁਹਾਨੂੰ ਕੀ ਲੱਗਦਾ ਜੀ, ਕਿਸ ਤਰ੍ਹਾਂ ਦਾ ਵੀ ਇਹ ਲੱਗਦਾ ਵੀ ਇਹ ਪਨੀਰ ਹੋਏਗਾ ਇਹਦਾ?
ਦੇਖੋ ਜੀ, ਸ਼ੱਕ ਦੇ ਆਧਾਰ ਤੇ ਅਸੀਂ ਸੈਂਪਲ ਲੈ ਲਿਆ। ਬਾਕੀ ਜੋ ਵੀ ਅਸੀਂ ਰਿਪੋਰਟ ਫੂਡ ਐਨਾਲਿਸਟ ਖਰੜ ਵੱਲੋਂ ਆਊਗੀ, ਉਹਦੇ ਆਧਾਰ ਤੇ ਅਸੀਂ ਤੁਹਾਨੂੰ ਪੂਰੀ ਜਾਣਕਾਰੀ ਦੇ ਦਿੱ- ਦੇ ਦਿਆਂਗੇ। ਜੇ ਸੈਂਪਲ ਫੇਲ ਪਾਇਆ ਜਾਂਦਾ ਤਾਂ ਇਹਨੂੰ ਬਣਦੀ ਕਾਰਵਾਈ ਜੋ ਕੋਰਟ ਵਿੱਚ ਕੇਸ ਕਰ ਦਿੱਤਾ ਜਾਊਗਾ, ਲਗਾ ਦਿੱਤਾ ਜਾਊਗਾ। ਜੇ ਫੇਲ ਆਉਂਦਾ ਤਾਂ ਉਹਦੇ ਤੇ ਕੇਸ ਬਣਦਾ ਬਣਦੀ ਕਾਰਵਾਈ ਫੂਡ ਸੇਫਟੀ ਐਕਟ ਦੇ ਤਹਿਤ ਹੀ ਅਸੀਂ ਕਰ ਕਰ ਸਕਦੇ ਹਾਂ।